ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਰ ਪਿੰਡ ਸ਼ਾਹਪੁਰ ਬੇਲਾ ਦਾ ਪੁਲ ਨਾ ਬਣ ਸਕਿਆ। ਪਿੰਡ ਵਾਸੀਆਂ ਨੇ ਆਪ ਆਰਜੀ ਪੁਲ ਬਣਾਉਣਾ ਸ਼ੁਰੂ ਕਰ ਦਿੱਤਾ ਹੈ। 100 ਘਰਾਂ ਦੇ 500 ਵੋਟਰਾਂ ਨੇ ਆਪਣੀ ਜੇਬ ਵਿੱਚੋਂ ਪੈਸੇ ਖਰਚ ਕਰਕੇ ਆਰਜੀ ਪੁਲ ਬਣਾਇਆ ਹੈ। ਭਾਵੇਂ ਕਿ ਆਜ਼ਾਦੀ ਨੂੰ 77 ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ, ਪਰ ਅਜੋਕੀਆਂ ਸਰਕਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵਿਕਾਸ ਕਾਰਜਾਂ ਨੂੰ ਅਜਿਹੀ ਨਜ਼ਰ ਲੱਗੀ ਕਿ ਇਸ ਪਿੰਡ ਵਿੱਚ ਕਦੇ ਵੀ ਵਿਕਾਸ ਨਹੀਂ ਹੋਇਆ, ਜਿਸ ਕਾਰਨ ਇਹ ਪਿੰਡ ਵਾਸੀ ਛੋਟੇ ਜਿਹੇ ਪੁਲ ਨੂੰ ਨਾ ਬਣਨ ਕਾਰਨ ਪਰੇਸ਼ਾਨ ਹੋ ਰਹੇ ਹਨ। ਅਸੀਂ ਗੱਲਬਾਤ ਕਰ ਰਹੇ ਹਾਂ ਇਤਿਹਾਸਿਕ ਨਗਰ ਸ਼੍ਰੀ ਕੀਰਤਪੁਰ ਸਾਹਿਬ ਦੇ ਨਾਲ ਲੱਗਦੇ ਪਿੰਡ ਸ਼ਾਹਪੁਰ ਬੇਲਾ ਦੀ, ਜਿੱਥੇ ਪਿੰਡ ਵਾਸੀਆਂ ਦਾ ਗੁੱਸਾ ਇਹ ਹੈ ਕਿ ਦਾਦੇ ਪੜਦਾਦੇ ਦੇ ਟਾਈਮ ਦਾ ਇਸ ਪਿੰਡ ਦੇ ਲਈ ਰਾਹ ਨਹੀਂ ਹੈ। ਪਿੰਡ ਵਾਸੀਆਂ ਦੇ ਦਿਲ ਵਿੱਚ ਰੋਸ ਹੈ ਕਿ ਪਿਛਲੇ 100 ਸਾਲਾਂ ਤੋਂ ਪਿੰਡ ਵਾਸੀ ਆਪਣੇ ਹੀ ਖਰਚੇ ਤੇ ਆਰਜੀ ਅਤੇ ਝੂਲੇ ਵਾਲਾ ਪੁਲ ਬਣਾ ਕੇ ਕੀਰਤਪੁਰ ਸਾਹਿਬ ਸ਼ਹਿਰ ਨੂੰ ਜਾਂਦੇ ਹਨ। ਪਿੰਡ ਸ਼ਾਹਪੁਰ ਦੇ ਵਸਨੀਕਾਂ ਨੂੰ ਹਰ ਸਾਲ 10 ਲੱਖ ਰੁਪਇਆ ਇਕੱਠਾ ਕਰਕੇ ਪੁਲ ਬਣਾਉਣਾ ਪੈਂਦਾ ਹੈ, ਜਿਸ ਕਾਰਨ ਹਰ ਸਾਲ 10 ਲੱਖ ਰੁਪਏ ਦੀ ਲਾਗਤ ਨਾਲ ਆਪ ਹੀ ਪੁਲ ਬਣਾਇਆ ਹੈ।
ਦੇਖੋ ਜੀ, ਸਾਡੇ ਪਿੰਡ ਦੇ ਵਿੱਚ 500-600 ਦੇ ਕਰੀਬ ਵੋਟ ਹੈ ਜੀ। ਆਰਜੀ ਪੁਲ ਬਣਾਉਣ ਦੇ ਵਿੱਚ ਸਾਡਾ ਹਰ ਵਾਰੀ 2-3 ਮਹੀਨੇ ਬਾਅਦ 5 ਲੱਖ ਰੁਪਏ ਖਰਚਾ ਆਉਂਦਾ। ਵੱਡਾ ਪੁਲ ਜਿਹੜੇ ਮਹਾਂਪੁਰਸ਼ ਬਣਾ ਰਿਹਾ ਲੋਕਾਂ ਦੇ ਸਹਿਯੋਗ ਨਾਲ, ਇਹਦੇ ਬਾਅਦ 3, 3.5 ਕਰੋੜ ਰੁਪਏ ਦਾ ਖਰਚਾ ਜੀ। ਚਾਰ ਪਾਏ ਲਾ ਕੇ, 50 ਫੁੱਟ ਦਾ ਇੱਕ ਪਾਇਆ ਪਾ ਜਾਣਾ ਧਰਤੀ 'ਚ, ਚਾਰ ਪਾਏ ਲੱਗਣੇ, 3 ਕਰੋੜ ਤੇ ਪਲੱਸ ਖਰਚਾ ਜੀ ਇਹਦਾ।
ਸਰਕਾਰ ਵੱਲੋਂ ਕੋਈ ਮਦਦ?
ਸਰਕਾਰ ਵੱਲੋਂ ਇੱਕ 10 ਲੱਖ ਰੁਪਏ ਦੀ ਅਜੇ ਤੱਕ ਮਦਦ ਆਈ ਹੈ ਉਹਨੂੰ, ਜਿਹੜਾ ਵੱਡਾ ਪੁਲ ਹੈ, ਇਹਦੇ ਵਾਸਤੇ ਕੋਈ ਨਹੀਂ ਆਈ। ਰਸਤਾ ਹੈ ਜੀ ਇਹ ਸਾਡਾ ਕੀਰਤਪੁਰ ਸਾਹਿਬ ਨੂੰ ਬਿਲਕੁਲ ਜੋੜਦਾ ਨੇੜੇ ਕਰਕੇ, ਅੱਧਾ ਕਿਲੋਮੀਟਰ ਤੋਂ ਸਾਡਾ ਸ਼ਾਹਪੁਰ ਬੇਲੇ ਤੋਂ ਕੀਰਤਪੁਰ ਸਾਹਿਬ ਪੈਂਦਾ, ਪਰ ਜੇ ਅਸੀਂ ਘੁੰਮ ਕੇ ਆਈਏ ਤਾਂ ਸਾਨੂੰ 9 ਕਿਲੋਮੀਟਰ ਵਾਇਆ ਕੋਟਲਾ ਜਿਹੜਾ ਸਫ਼ਰ ਪੈਂਦਾ। ਇਸ ਕਰਕੇ ਜਿਹੜਾ ਸਾਡੇ ਬੰਦੇ ਨੇ ਕਿਸੇ ਨੇ ਵੀ ਆਣਾ ਜਾਣਾ ਬੜਾ ਔਖਾ ਹੈ। ਇਸ ਕਰਕੇ ਇਹ ਪੁਲ ਆਪਣਾ ਪਿੰਡ ਆਪ ਲੱਗਿਆ ਵਾ ਕਰਨ, ਘਰੋਂ ਘਰ ਪੈਸੇ ਇਕੱਠੇ ਕਰਕੇ ਕਿਸੇ ਨੇ ਜਿੱਦਾਂ ਦੀ ਵੀ ਉਹਦੀ ਸ਼ਰਧਾ ਸੀ ਉਹਨੇ ਉਸ ਅਨੁਸਾਰ ਨਾਲ ਪੈਸਾ ਲਾਇਆ। ਕਿਸੇ ਨੇ ਰੋਟੀ ਪਾਣੀ, ਕਿਸੇ ਨੇ ਡੀਜ਼ਲ, ਕਿਸੇ ਨੇ ਜੋ ਟਰੈਕਟਰ, ਕਿਸੇ ਨੇ ਕੋਈ ਚਾਹ ਪਾਣੀ ਦਾ ਲੰਗਰ, ਸਾਰਾ ਜਿਹੜਾ ਕੰਮ ਕਰਦਾ, ਕਿਸੇ ਦਾ ਜਿੱਦਾਂ ਜਿੱਦਾਂ ਦੀ ਸੇਵਾ ਹੈ, ਆਰ ਬਾਹਰ ਦੇ ਬੰਦਿਆਂ ਨੇ ਵੀ ਜਿਹੜਾ ਇਹਦੇ ਵਿੱਚ ਸਹਿਯੋਗ ਕਰਿਆ। ਜਿਹੜਾ ਕੋਈ ਵੀ ਐਮਐਲਏ ਐਮਪੀ ਆਂਦਾ ਕੈਂਡੀਡੇਟ, ਜਦੋਂ ਉਹਨਾਂ ਖੜਨਾ ਵੀ ਮਤਲਬ ਜਿੱਤਣ, ਉਹ ਟਾਈਮ ਸਾਨੂੰ ਹਰੇਕ ਬੰਦਾ ਇਹ ਕਹਿੰਦਾ ਵੀ ਜਦੋਂ ਹੁਣ ਮੇਰੀ ਗੱਡੀ ਆਊਗੀ, ਇਸ ਪੁਲ ਦੇ ਉੱਤੋਂ ਦੀ ਲੰਘ ਆਊਗੀ। ਨਾ ਕਦੇ ਗੱਡੀ ਆਂਦੀ ਦਿਖੀ ਜੀ, ਮੁੜ ਕੇ ਤਾਂ ਪਹਿਲਾਂ ਧੰਨਵਾਦ ਕਰਨੇ ਨਹੀਂ ਕੋਈ ਆਂਦਾ। ਗੱਡੀ ਆਵਾ ਤਾਂ ਜੇ ਉਹ ਕਿਤੇ ਧੰਨਵਾਦ ਕਰਨਾ। ਜਿੱਤ ਗਏ, ਹਰਜੋਤ ਬੈਂਸ ਹੋਇਆ, ਪਿਛਲੇ ਰਾਣਾ ਜੀ ਹੋਏ, ਪਿਛਲੇ ਜੋ ਬਣੇ ਅਕਾਲੀ, ਕਾਂਗਰਸੀ ਜਾਂ ਆਪ, ਕਿਸੇ ਬੰਦੇ ਨਾਲ ਨਹੀਂ ਜੀ ਕੋਈ ਬੰਦਾ ਪੁੱਛਣ ਨਹੀਂ ਆਂਦਾ। ਸਿਰਫ ਇੱਕ ਵੋਟਾਂ ਦੇ ਟਾਈਮ ਸਾਡੀ ਜਿਹੜੀ ਯਾਦ ਆਂਦੀ ਇਹਨਾਂ ਨੂੰ, ਹੋਰ ਇਹ ਤੇ ਇਲਾਵਾ ਕੁਝ ਨਹੀਂ ਹੈ। ਲੋਕ ਆਪ ਕੰਮ ਕਰਕੇ ਆਪਣੇ ਆਪ ਜਿਹੜਾ ਇੱਕ ਆਰਜੀ ਪੁਲ ਬਣਾ ਕੇ ਤਾਂ ਲੰਘਦੇ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮੋਹਰੇ ਇਹ ਅਰਦਾਸ ਆ ਵੀ ਜਿਹੜਾ ਸਾਡਾ ਪੁਲ ਦਾ ਕਾਰਜ ਹੈ, ਇਹ ਬਿਲਕੁਲ ਜਾਨ ਮਾਲ ਦੀ ਜਿਹੜੀ ਨੁਕਸਾਨ ਨਾ ਹੋਵੇ, ਕਿਸੇ ਗੱਲ ਦੀ ਤੋਟ ਨਾ ਹੋਵੇ। ਸੱਚੇ ਪਾਤਸ਼ਾਹ ਜਿਹੜਾ ਆਪ ਹੱਥ ਦੇ ਕੇ ਇਸ ਕਾਰਜ ਨੂੰ ਆਪ ਕਰਾਵੇ, ਤਾਂ ਜੋ ਸਾਡੇ ਪਿੰਡ ਦਾ ਜਿਹੜਾ ਰਸਤਾ ਬਹਾਲ ਹੋ ਸਕੇ।
ਚਾਨਣ ਸਿੰਘ
ਸਾਬਕਾ ਸਰਪੰਚ। ਸਾਡਾ ਜਿਹੜਾ ਸਾਡਾ ਜੀਵਨ ਹੈ ਨਾ, ਉਹ ਬਾਅਦ ਦਰਿਆ ਵੀ ਬੜਾ ਭਾਰਾ ਦਾ, ਇਹ ਤਾਰੀ ਪੈ ਕੇ ਜਾਂਦੇ ਸੀ ਸਕੂਲ ਨੂੰ, ਕਦੇ ਪੁੱਜ ਹੁੰਦਾ ਦਾ, ਕਦੇ ਨਹੀਂ ਪੁੱਜ ਹੁੰਦਾ ਦਾ। ਸਿਰਫ ਚਾਰ ਜਮਾਤਾਂ ਕੀਤੀ ਮੈਂ ਕੀਰਤਪੁਰ। 47 ਤੋਂ ਲੈ ਕੇ 10 ਕੁ ਸਾਲ ਦੇ ਬਾਅਦ ਜਾਣ ਲੱਗ ਪਏ ਤੇ ਸੀ ਸਕੂਲ।
57, 58।
ਆ 57, 58 ਦੇ ਵਿੱਚ ਜਾਣ ਲੱਗ ਪਏ ਤੇ।
ਜਦ ਦਾ ਏਦਾਂ ਹੀ ਹਾਲ ਹੈ ਜੀ।
ਜਦ ਦਾ ਇਦਾਂ ਦਾ ਹੀ ਹਾਲ ਹੈ। ਉਸ ਵਕਤ ਤਾਂ ਕੋਈ ਦਿੰਦੇ ਨਹੀਂ ਤੇ, ਹੋਏ ਤਾਂ ਹੁਣ ਮਾੜੀ ਜੀ ਜਾਗਰਤੀ ਆਈ ਹੈ। ਬਸ ਕੋਈ ਸਰਕਾਰ ਦੀ ਅਣਗਹਿਲੀ ਕਰਕੇ ਅਣਗੌਲਿਆ ਗਿਆ ਇਹ।
ਇਹ ਜਿਹੜਾ ਹੈਗਾ ਜੀ ਪੁਲ, ਇਸ ਤਰ੍ਹਾਂ ਹੀ ਸਾਡਾ ਤਾਂ ਅੱਜ ਤੱਕ ਜਿਹੜਾ 77 ਸਾਲ ਆਜ਼ਾਦੀ ਨੂੰ ਹੋ ਗਏ, ਉਹ ਤੋਂ ਬਾਅਦ ਇਸੇ ਹਾਲ ਵਿੱਚ ਅਸੀਂ। ਪਹਿਲੇ ਅਸੀਂ ਪੁਲ ਰੱਸਿਆਂ ਵਾਲਾ ਪੁਲ ਹੈ ਜੀ, ਆ ਨਾਲੇ 100 ਕੁ ਮੀਟਰ ਤੇ, ਉਹ ਬਣਾਇਆ ਤਾਂ ਪਿੰਡ ਨੇ ਸਹਿਯੋਗ ਨਾਲ, ਆਪੇ ਰੱਸੇ ਲਿਆ ਕੇ, ਇੱਕ ਝੂਲੇ ਦੀ ਤਰ੍ਹਾਂ ਪੁਲ ਹੈ ਜਿੱਦਾਂ ਪਹਾੜਾਂ 'ਚ ਹੁੰਦੇ, ਉਹ ਨਾਲੇ ਤੁਸੀਂ ਦੇਖ ਸਕਦੇ ਆ, ਉਹ ਬਣਾਇਆ। ਉਹ ਤੋਂ ਪਹਿਲਾਂ ਅਸੀਂ ਪਾਣੀ ਦੇ ਵਿੱਚੋਂ ਲੰਘਦੇ ਤੇ ਸਟੇਸ਼ਨ ਤੇ ਜਾ ਕੇ ਕੱਪੜੇ ਪਾਉਂਦੇ ਤੇ ਉੱਥੇ ਤੱਕ ਪੈਦਲ ਜਾਣਾ ਪੈਂਦਾ ਤਾ। ਸਟੇਸ਼ਨ ਮੋਹਰੇ ਕੋਲਾ ਵੀ ਹੈ, ਰਸਤੇ ਦਰਿਆ ਹੈ ਪਾਰ ਕਰਕੇ। ਜਿਹੜੇ ਹਾਲਾਤ ਆ ਹੁਣ ਵੀ ਇਦਾਂ ਦੇ ਹੀ ਆ। ਹੁਣ ਆ ਤਾਂ ਹੁਣ ਅਸੀਂ ਬਣਾਉਣ ਲੱਗੇ, ਹੋ ਸਕਦਾ ਅੱਜ ਪੂਰਾ ਹੋ ਜਾਵੇ, ਨਹੀਂ ਇਹਦੇ ਵਿੱਚੋਂ ਹੀ ਲੰਘਣੇ ਵਾਲਾ ਕੰਮ ਹੈ। ਪਿੱਛੇ ਸਾਡੀਆਂ ਸਾਰੀਆਂ ਪੀੜ੍ਹੀਆਂ ਇੱਥੋਂ ਲੰਘੀਆਂ, ਅਸੀਂ ਵੀ ਵਿੱਚੋਂ ਪਾਣੀ ਦਾ ਲੰਘਦੇ, ਸਾਡੇ ਬੱਚੇ ਵੀ ਪਾਣੀ 'ਚ ਲੰਘਦੇ। ਜਿਹੜਾ ਇਹਦੇ ਵਿੱਚ ਗੰਦਾ ਨਾਲਾ, ਹੋਰ ਗੱਲ ਹੈ ਕਿ ਇਹ 'ਚ ਗੰਦਾ ਨਾਲਾ AnandpurSahib ਤੋਂ ਜਿਹੜਾ ਮਟੌਰ ਵੱਲ ਤੋਂ ਗੰਦਾ ਨਾਲਾ ਆਂਦਾ, ਉਹ ਆ ਕੇ ਦੇਖੋ ਇਹਦੇ 'ਚ ਮਿਲਦਾ ਹੈ। ਇਹ ਪਤਾਲਪੁਰੀ ਸਾਹਿਬ ਹੈ ਇੱਧਰ, ਠੀਕ ਹੈ ਜੀ, ਆਸਥਾ ਦਾ ਕੇਂਦਰ ਹੈ ਇੱਧਰ। ਫੁੱਲ ਪਾਣੇ ਤਾਂ ਦੁਨੀਆ ਵਰਲਡ 'ਚੋਂ ਸਾਰੇ ਆਂਦੇ ਆ, ਪਰ ਕਿਸੇ ਨੂੰ ਇਹ ਨਹੀਂ ਪਤਾ ਗੰਦਾ ਪਾਣੀ ਇਹਦੇ ਵਿੱਚ ਪਾਇਆ ਗਿਆ ਉੱਪਰ ਲਿਆ ਕੇ, ਉਹ ਵੀ ਇਹਦੇ ਵਿੱਚੇ ਪੈਂਦਾ ਆ ਕੇ, ਕਈ ਨਾਲੇ 'ਚ ਰਲਦੇ ਆ ਕੇ। ਇਹ ਜੇ ਪੁਲ ਨਾ ਹੋਵੇ ਤਾਂ ਇਹਦੇ ਵਿੱਚੋਂ ਗੁਜ਼ਰ ਕੇ ਸਾਨੂੰ ਔਰ ਸਾਡੇ ਬੱਚਿਆਂ ਨੂੰ ਅੱਧੇ ਸਕੂਲ ਜਿਹੜੇ ਆ ਪੁੱਜਦੇ ਨਹੀਂ ਹੈਗੇ, ਕੱਪੜੇ ਖਰਾਬ ਕਰਕੇ ਮੁੜਕਾਂ ਦੇ, ਪਾਣੀ ਸਾਡੇ ਪੀਣ ਵਾਲੇ ਖਰਾਬ ਇਹਨਾਂ ਚੀਜ਼ਾਂ ਨਾਲ ਹੋ ਗਏ ਵੇ ਆ। ਬਹੁਤ ਬੁਰਾ ਜਿਹੜਾ ਹਾਲ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।